Audio Jungle. Audio Jungle.
Punjab ਵਿੱਚ ਪਿਛਲੇ ਸਮੇਂ ਬਰਗਾੜੀ ਵਿੱਚ ਹੋਏ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਮਾਮਲੇ ਵਿੱਚ ਸਰਕਾਰ ਵੱਲੋਂ ਕੋਈ ਕਾਰਵਾਈ ਨਾ ਹੋਣ ਕਰਕੇ ਉਸ ਰੋਸ ਨੂੰ ਲੈ ਕੇ ਬਰਗਾੜੀ ਤੋਂ ਫਰੀਦਕੋਟ ਤੱਕ ਇੱਕ ਚੇਨ ਬਣਾ ਕੇ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ, ਜਿਸ ਵਿੱਚ ਮੁਸਲਮਾਨ ਭਾਈਚਾਰਾ, ਈਸਾਈ ਵੀਰ ਅਤੇ ਹਿੰਦੂ ਭਾਈਚਾਰਾ ਵੱਡੀ ਗਿਣਤੀ ਵਿੱਚ ਸਿੱਖ ਸੰਗਤਾਂ ਦੇ ਨਾਲ-ਨਾਲ ਚੱਲਣਗੇ। ਇਸ ਸਮੇਂ ਵਿਸ਼ੇਸ਼ ਤੌਰ ਤੇ ਪਾਕਿਸਤਾਨ ਤੋਂ ਕੁਝ ਲੋਕ ਇਸ ਰੋਸ ਪ੍ਰਦਰਸ਼ਨ ਵਿੱਚ ਹਿੱਸਾ ਲੈਣਗੇ। ਇਸ ਦੀ ਜਾਣਕਾਰੀ ਫਰੀਦਕੋਟ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਨੇ ਇੱਕ ਪ੍ਰੈਸ ਮੀਟਿੰਗ ਦੌਰਾਨ ਦਿੱਤੀ। ਉਹਨਾਂ ਕਿਹਾ ਕਿ ਸਰਬੱਤ ਖਾਲਸਾ ਵਿੱਚ ਜੋ ਪਾਰਟੀਆਂ ਸ਼ਾਮਲ ਹੋਈਆਂ, ਉਹ ਸਾਰੀਆਂ ਹੀ 2017 ਵਿਧਾਨ ਸਭਾ ਦੀਆਂ ਚੋਣਾਂ ਲੜ ਰਹੀਆਂ। ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ ਤੇ ਵੀ ਮਾਨ ਨੇ ਦੋਸ਼ ਲਾਉਂਦਿਆਂ ਕਿਹਾ ਕਿ ਉਹ ਜਗਦੀਸ਼ ਟਾਈਟਲਰ ਦਾ ਮਿੱਤਰ ਹੈ। ਮਾਨ ਨੇ ਸੁਖਬੀਰ ਬਾਦਲ ਵੱਲੋਂ ਆਪਣੇ ਵਰਕਰਾਂ ਨੂੰ ਗੱਡੀਆਂ ਉੱਪਰ ਅਕਾਲੀ ਲਿਖਾਉਣ ਵਾਲੇ ਬਿਆਨ ਦਾ ਜਵਾਬ ਦਿੰਦਿਆਂ ਕਿਹਾ ਕਿ ਸਾਰੇ ਪੰਜਾਬੀ ਆਪਣੀਆਂ ਗੱਡੀਆਂ ਉੱਪਰ ਮੈਂ ਖਾਲਿਸਤਾਨੀ ਪੰਜਾਬੀ ਹਾਂ ਲਿਖਵਾ ਲੈਣ। ਇਸ ਮੌਕੇ ਉਹਨਾਂ ਤੋਂ ਕੇਜਰੀਵਾਲ ਦੇ ਪੋਸਟਰ ਦੇ ਨਾਲ ਸੰਤ ਭਿੰਡਰਾਂ ਵਾਲਿਆਂ ਦੀ ਫੋਟੋ ਲਗਾਏ ਜਾਣ ਦੇ ਸਬੰਧ ਵਿੱਚ ਪੁੱਛਿਆ ਤਾਂ ਮਾਨ ਨੇ ਕਿਹਾ ਕਿ ਇਸ ਦਾ ਸਹੀ ਜਵਾਬ ਕੇਜਰੀਵਾਲ ਖੁਦ ਹੀ ਜ਼ਿਆਦਾ ਬਿਹਤਰ ਦੇ ਸਕਦੇ ਹਨ, ਕਿਉਂਕਿ ਸੰਤ ਭਿੰਡਰਾਂ ਵਾਲੇ ਸਾਰੇ ਹੀ ਧਰਮਾਂ ਦੇ ਹੀਰੋ ਹਨ। ਇਸ ਮੌਕੇ ਉਹਨਾਂ ਨੇ ਸਾਰੇ ਹੀ ਬਾਬਿਆਂ ਨੂੰ ਬੇਨਤੀ ਕੀਤੀ ਕਿ ਉਹ 27 ਫਰਵਰੀ ਨੂੰ ਫਰੀਦਕੋਟ ਵਿੱਚ ਕੱਢੇ ਜਾ ਰਹੇ ਰੋਸ ਪ੍ਰਦਰਸ਼ਨ ਵਿੱਚ ਹਿੱਸਾ ਲੈਣ, ਕਿਉਂਕਿ ਇਹ ਕੋਈ ਸਿਆਸੀ ਕੰਮ ਨਹੀਂ ਹੈ। ਇਸ ਵਿੱਚ ਸਾਰਿਆਂ ਨੂੰ ਹੀ ਇਸ ਰੋਸ ਮਾਰਚ ਵਿੱਚ ਹਿੱਸਾ ਲੈਣਾ ਚਾਹੀਦਾ ਹੈ। ਫਰੀਦਕੋਟ ਤੋਂ Suraj Parkash ਦੀ report, Jagat Sewak web TV.
ਅਸੀਂ ਜੀ 27 ਤਰੀਕ ਨੂੰ ਇੱਕ ਚੇਨ ਬਣਾ ਕੇ ਬਰਗਾੜੀ ਤੋਂ ਲੈ ਕੇ ਫਰੀਦਕੋਟ ਮਨੁੱਖਾਂ ਦੀ ਇੱਥੇ ਆ ਰਹੇ ਹਾਂ, ਕਿਉਂ ਕਰਕੇ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ, ਅਜੇ ਤੱਕ ਉਹਦੀ ਪੜਤਾਲ ਨਹੀਂ ਹੋਈ ਤੇ ਦੋ ਜਿਹੜੇ ਸਿੱਖ ਮਾਰਤੇ ਹੈ ਉਹਨਾਂ ਦੀ ਵੀ ਤਫਤੀਸ਼ ਮੁਕੰਮਲ ਨਹੀਂ ਕਰ ਰਹੇ, ਨਾ ਉਹਨਾਂ ਦੇ ਕਾਤਲਾਂ ਨੂੰ ਫੜ ਰਹੇ ਹੈ। ਇਹ ਸਿਰਫ ਬਰਗਾੜੀ ਤੇ ਫਰੀਦਕੋਟ ਡਿਪਟੀ ਕਮਿਸ਼ਨਰ ਦੇ ਕਚਹਿਰੀ ਦੇ ਵਿੱਚ ਅਸੀਂ ਆਉਣਾ ਹੈਗਾ ਚੇਨ ਬਣਾ ਕੇ, ਇੱਥੋਂ ਤੱਕ ਹੀ ਹੈ। ਤੇ ਸਾਰੇ ਪੰਜਾਬ ਬਾਹਰੋਂ ਵੀ ਸਿੱਖ ਆ ਰਹੇ ਹੈ, ਵਿਦੇਸ਼ਾਂ ਤੋਂ ਵੀ ਸਿੱਖ ਆ ਰਹੇ ਹੈ ਤੇ ਸਾਰੇ ਪਾਸੇ ਹੋ ਰਹੇ ਨੇ। ਕੁਝ ਪਾਕਿਸਤਾਨੀ ਵੀ ਅੱਜ ਮੈਨੂੰ ਮਿਲ ਕੇ ਗਏ, ਉਹ ਵੀ ਕਹਿੰਦੇ ਅਸੀਂ ਆਵਾਂਗੇ।
17 'ਚ ਮਾਨ ਦਲ ਆਪਣੇ ਦਮ ਤੇ ਹੀ ਚੋਣਾਂ ਲੜੇਗਾ ਜਾਂ ਕਿਸੇ ਹੋਰ ਪਾਰਟੀ ਨਾਲ ਵੀ ਅਲਾਇੰਸ ਕਰ ਸਕਦਾ?
ਹੁਣ ਜਿਹੜਾ ਇਹ ਜਿਹੜਾ ਸਰਬੱਤ ਖਾਲਸਾ ਦਾ ਇਕੱਠ ਹੋਇਆ, ਜਿਹੜੀਆਂ ਪਾਰਟੀਆਂ ਨੇ ਕੀਤਾ, ਉਹ ਸਾਰੀਆਂ ਇੱਕ ਮੰਚ ਤੇ ਖੜ ਕੇ ਇਹ ਇਲੈਕਸ਼ਨ ਲੜਨਗੀਆਂ ਤੇ ਸਾਡੇ 'ਚ ਕਾਫੀ ਤਾਕਤ ਹੈ ਕਿ ਅਸੀਂ ਜਿਹੜੀਆਂ ਇਲੈਕਸ਼ਨਸ ਆ ਰਹੀਆਂ ਉਹਨੂੰ ਤਕੜੇ ਹੋ ਕੇ ਲੜਾਂਗੇ। ਜੇ ਲੋਕ ਪੰਜਾਬ ਦੇ ਕਾਂਗਰਸ, ਬੀਜੇਪੀ, ਬਾਦਲ, ਆਮ ਆਦਮੀ ਪਾਰਟੀ ਨੂੰ ਵੋਟਾਂ ਦੇਣਗੇ, ਫਿਰ ਹਾਲਾਤ ਉਹੀ ਹੋਣਗੇ ਜੋ ਸੈਂਟਰ ਚਾਹੂਗਾ ਉਹਨਾਂ ਤੋਂ। ਇਹ ਪਾਰਟੀਆਂ ਸੈਂਟਰ ਦੇ ਅਧੀਨ ਹੈ ਤੇ ਜਿਹੜਾ ਕੇਜਰੀਵਾਲ ਸਾਹਿਬ ਹੈ, ਉਹ ਜਿਹੜਾ ਟਾਈਟਲਰ ਹੈ, ਉਹਦੇ ਨਾਲ ਸਿੱਧੀ ਦੋਸਤੀ ਹੈ।
ਆਮ ਆਦਮੀ ਪਾਰਟੀ ਵੱਲੋਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਨਾਂ ਤੇ ਪੋਸਟਰ ਛਪਵਾਏ ਸੀਗੇ, ਉਹਦੇ ਸੰਬੰਧ ਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਉਹ ਛਪਣੇ ਚਾਹੀਦੇ ਕਿ ਨਹੀਂ?
ਇਹ ਕੇਜਰੀਵਾਲ ਸਾਹਿਬ ਹੁਣ ਪੰਜਾਬ ਦੇ ਵਿੱਚ ਆਇਆ ਹੈ ਤੇ ਇਹ ਅੱਛਾ ਹੋਊਗਾ ਜੇ ਉਹਨਾਂ ਤੋਂ ਤੁਸੀਂ ਤਾਈਦ ਕਰਾ ਲਓ, ਕਿਉਂ ਕਰਕੇ ਇਹ ਗੱਲ ਅਮਰਿੰਦਰ ਸਿੰਘ ਨੇ ਵੀ ਕੀਤੀ ਹੈ, ਸਾਰਿਆਂ ਨੇ ਕੀਤੀ ਹੈ, ਅਜੇ ਤੱਕ ਕਿਸੇ ਦਾ ਵਿਸ਼ਵਾਸ ਨਹੀਂ ਬੱਝ ਰਿਹਾ। ਜਦੋਂ ਕੇਜਰੀਵਾਲ ਸਾਹਿਬ ਖੁਦ ਪੰਜਾਬ ਦਾ ਦੌਰਾ ਕਰ ਰਹੇ ਹੈ, ਇਹ ਉਚਿਤ ਹੋਊਗਾ ਜੇ ਉਹਨਾਂ ਤੋਂ ਤੁਸੀਂ ਇਸ ਦੀ ਤਸਦੀਕ ਕਰਵਾ ਲਓ।
ਤੁਹਾਡੇ ਵੱਲੋਂ ਇਸ ਦਾ ਕੀ ਖੰਡਨ ਕਰਦੇ ਹੋ ਤੁਸੀਂ ਵੀ ਇਹ ਕਿਉਂ ਹੋਇਆ ਜਾਂ ਕਿਸ ਤਰ੍ਹਾਂ?
ਕਿਉਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਸਾਰਿਆਂ ਦੇ ਹੀਰੋ ਹੈ, ਹਿੰਦੂਆਂ ਦੇ ਵੀ, ਸਿੱਖਾਂ ਦੇ, ਮੁਸਲਮਾਨਾਂ ਦਾ, ਪਾਕਿਸਤਾਨੀਆਂ ਦੇ, ਚੀਨੀਆਂ ਦੇ। ਮੇਰਾ ਖਿਆਲ ਬਰਤਾਨੀਆ ਦੀ ਫੌਜ, ਸੋਵੀਅਤ ਯੂਨੀਅਨ ਦੀ ਫੌਜ, ਭਾਰਤ ਦੀ ਫੌਜ ਦੇ ਖਿਲਾਫ ਉਹਨਾਂ ਨੇ ਦਰਬਾਰ ਸਾਹਿਬ ਦੀ ਇੱਜ਼ਤ, ਮਰਿਆਦਾ, ਅਜ਼ਮਤ ਰੱਖਣ ਦੇ ਲਈ 72 ਘੰਟੇ 3 ਨਿਊਕਲੀਅਰ ਫੌਜਾਂ ਨੂੰ ਦਰਬਾਰ ਸਾਹਿਬ ਦੇ ਵਿੱਚ ਪ੍ਰਵੇਸ਼ ਨਹੀਂ ਕਰਨ ਦਿੱਤਾ ਤੇ 72 ਗੋਲੀਆਂ ਆਪਣੇ ਸੀਨੇ ਚੋਂ ਖਾ ਕੇ ਇਹ ਜ਼ਾਲਮਾਂ ਦੀਆਂ ਤਾਂ ਸ਼ਹੀਦ ਹੋਏ ਆ। ਉਹ ਸਾਰਿਆਂ ਦੇ ਹੀਰੋ ਹੈ। ਇਹਨਾਂ ਦਾ ਤੇ ਸਰਸੇ ਵਾਲਿਆਂ ਦਾ ਤੇ ਭਣਿਆਰੇ ਵਾਲਿਆਂ ਦਾ ਤੇ ਨਿਰੰਕਾਰੀਆਂ ਦਾ ਤੇ ਨੂਰਮਹਿਲੀਆਂ 'ਚ ਫਰਕ ਕੀ ਰਹਿ ਗਿਆ ਫਿਰ? ਇਹ ਬਿਲਕੁਲ ਮੈਦਾਨ ਦੇ ਉੱਤੇ ਇਹਨਾਂ ਨੂੰ ਸਫਾਈ ਦੇਣੀ ਚਾਹੀਦੀ ਹੈ। ਸਾਰੇ ਜਿਹੜੇ ਵੱਡੇ ਬਾਬੇ ਹੈ, ਜਿਨ੍ਹਾਂ ਕੋਲੇ ਔਡੀਆਂ ਹੈਗੀਆਂ, ਜਿਹੜੇ ਇਹ ਲੋਕਾਂ ਦੇ ਕੋਲੇ ਆਉਂਦੇ ਨਹੀਂ, ਲੋਕਾਂ ਦੇ ਵਿੱਚ ਸ਼ਾਮਲ ਨਹੀਂ ਹੁੰਦੇ, ਮੈਂ ਅੱਜ ਸਾਰੇ ਬਾਬਿਆਂ ਨੂੰ ਤੁਹਾਡੇ ਕੋਲੋਂ ਰਿਕੁਐਸਟ ਕਰਦਾ ਕਿ ਜਿੰਨੇ ਵੀ ਤਕੜੇ ਤਕੜੇ ਬਾਬੇ ਹੈਗੇ ਆ, ਉਹ 27 ਤਰੀਕ ਨੂੰ ਕੌਮ ਦਾ ਸਾਥ ਦੇਣ। ਇਹ ਸਿਆਸੀ ਗੱਲ ਨਹੀਂ ਹੈ। ਗੁਰੂ ਨਾਨਕ ਸਾਹਿਬ ਕਹਿੰਦੇ ਆ ਬਾਬਰ ਜਾਬਰ, ਤੇ ਤੁਸੀਂ ਤਾਂ ਜਾਬਰ ਦੇ ਨਾਲ ਰਲ ਗਏ ਹੋ ਜੇ ਤੁਸੀਂ ਨਹੀਂ ਆਉਂਦੇ ਲੋਕਾਂ ਦੀ ਪੀੜ ਦੇਖਣ ਨੂੰ। ਹੁਣ ਗੁਰੂ ਗ੍ਰੰਥ ਸਾਹਿਬ ਦੀ ਬੇਇੱਜ਼ਤੀ ਹੋਈ ਹੈ, ਇਹਦੇ ਵਿੱਚ ਸਿਆਸਤ ਕਾਹਦੀ ਹੈ ਕਿ ਅਸੀਂ ਸਿਆਸਤ ਕਰ ਰਹੇ ਹਾਂ?
ਵੀ ਆਪਣੇ ਘਰਾਂ ਦੇ ਮੂਹਰੇ, ਗੱਡੀਆਂ ਤੇ, ਮੋਟਰਸਾਈਕਲ ਤੇ ਲਿਖੋ ਮੈਂ ਅਕਾਲੀ ਹਾਂ, ਫਖਰ ਨਾਲ ਲਿਖੋ ਮੈਂ ਅਕਾਲੀ ਹਾਂ। ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਇਹ ਬੜੀ ਸੋਹਣੀ ਗੱਲ ਸੁਖਬੀਰ ਸਿੰਘ ਜੀ ਨੇ ਕੀਤੀ ਹੈ ਜੀ, ਪਰ ਮੈਂ ਇੰਨਾ ਕਹਿਣਾ ਚਾਹੁੰਦਾ ਕਿ ਸਾਰੇ ਸਿੱਖ ਤੇ ਪੰਜਾਬੀ ਲਿਖਣ, ਮੈਂ ਖਾਲਿਸਤਾਨੀ ਪੰਜਾਬੀ ਅਕਾਲੀ ਹਾਂ।
ਮੈਂ ਖਾਲਿਸਤਾਨੀ ਅਕਾਲੀ ਤੇ ਪੰਜਾਬੀ ਹਾਂ। ਇਹਦੇ ਨਾਲ ਤਾਂ ਸੁਖਬੀਰ ਜੀ ਨੂੰ ਕੋਈ ਤਕਲੀਫ ਨਹੀਂ ਹੋਣੀ ਚਾਹੀਦੀ। ਜੇ ਅਸੀਂ ਉਹ ਕਹਿੰਦੇ ਆ ਅਕਾਲੀ ਲਿਖੋ ਤੇ ਅਸੀਂ ਕਹਿੰਦੇ ਆ ਖਾਲਿਸਤਾਨੀ ਅੱਗੇ ਲਾ ਦਿਓ, ਅਕਾਲੀ ਖਾਲਿਸਤਾਨੀ।
Audio Jungle.